ਤੁਸੀਂ ਹਾਲ ਦੇਖਿਆ, ਇਹ ਸਰਕਾਰੀ ਸਕੂਲ ਪਿੰਡ ਭੜੌਲੀ ਕਲਾਂ ਵਾਰਡ ਨੰਬਰ 46 ਦਾ ਹਾਲ ਹੈ। ਇਹ ਨਾਲਾ ਇੰਨਾ ਕੁ ਬਲੋਕ ਹੈ, ਕੋਈ ਸਫਾਈ ਕਰਨ ਨਹੀਂ ਆਉਂਦਾ ਇੱਥੇ। ਸਫਾਈ ਕਰਮਚਾਰੀ ਜਦੋਂ ਉਹਨਾਂ ਨੂੰ ਕਹੋ, ਕਦੀ ਉਹ ਕਹਿੰਦੇ ਆ ਜੀ ਸਾਡੀ ਡਿਊਟੀ ਡੀਸੀ ਦਫ਼ਤਰ ਲੱਗੀ ਆ ਜਾਂ ਕਮਿਸ਼ਨਰ ਦਫ਼ਤਰ ਲੱਗੀ। ਇਹ ਬਲੋਕੇਜ ਹੋ ਗਈ ਆ। ਇਹ ਬਲੋਕੇਜ ਦੇ ਨਾਲ ਪਾਣੀ ਜਿਹੜਾ ਸਰਕਾਰੀ ਸਕੂਲ ਦੇ ਅੰਦਰ ਜਾ ਰਿਹਾ। ਪਾਣੀ ਤੁਹਾਡੇ ਸਕੂਲ ਜਾਂਦਾ ਪਿਆ? ਹਾਂਜੀ। ਪਾਣੀ ਨਿਕਲਦਾ ਆ, ਨਿਕਲਦੇ ਪਾਣੀ ਹੈ ਸਾਰਾ। ਇਹ ਤੁਸੀਂ ਹਾਲ ਦੇਖਿਆ, ਇਹ ਸਰਕਾਰੀ ਸਕੂਲ ਪਿੰਡ ਭੜੌਲੀ ਕਲਾਂ ਵਾਰਡ ਨੰਬਰ 46 ਦਾ ਹਾਲ ਹੈ। ਇਹ ਨਾਲਾ ਇੰਨਾ ਕੁ ਬਲੋਕ ਹੈ, ਕੋਈ ਸਫਾਈ ਕਰਨ ਨਹੀਂ ਆਉਂਦਾ ਇੱਥੇ। ਸਫਾਈ ਕਰਮਚਾਰੀ ਜਦੋਂ ਉਹਨਾਂ ਨੂੰ ਕਹੋ, ਕਦੀ ਉਹ ਕਹਿੰਦੇ ਆ ਜੀ ਸਾਡੀ ਡਿਊਟੀ ਡੀਸੀ ਦਫ਼ਤਰ ਲੱਗੀ ਆ ਜਾਂ ਕਮਿਸ਼ਨਰ ਦਫ਼ਤਰ ਲੱਗੀ ਆ। ਭੜੌਲੀ ਨੂੰ ਕੋਈ ਵੀ ਕਰਮਚਾਰੀ ਨਹੀਂ ਹੈਗਾ। ਹੁਣ ਤੁਸੀਂ ਦੇਖੋ, ਇਹ ਬਲੋਕੇਜ ਹੋ ਗਈ ਆ। ਇਹ ਬਲੋਕੇਜ ਦੇ ਨਾਲ ਪਾਣੀ ਜਿਹੜਾ ਸਰਕਾਰੀ ਸਕੂਲ ਦੇ ਅੰਦਰ ਜਾ ਰਿਹਾ। ਕਿਉਂ ਬੱਚਿਓ ਸਾਰੇ, ਆਹ ਦੇਖੋ ਬੱਚੇ ਲਾਗੇ ਖੜੇ ਆ। ਪਾਣੀ ਤੁਹਾਡੇ ਸਕੂਲ ਜਾਂਦਾ ਪਿਆ? ਹਾਂਜੀ। ਆਹ ਦੇਖੋ, ਤੁਹਾਨੂੰ ਹੁਣ ਦਿਖਾਈਏ। ਇਹ ਇੱਥੋਂ ਪਾਣੀ ਨਿਕਲਦਾ ਆ, ਨਿਕਲਦੇ ਪਾਣੀ ਹੈ ਸਾਰਾ। ਆਹ ਦੇਖੋ, ਇਹ ਹਾਲ ਆ।
ਜਿਹਦਾ ਜਿਹੜਾ ਕੰਮ ਹੈ ਸਵੱਛ ਭਾਰਤ ਅਧੀਨ ਕਰਵਾਇਆ ਜਾ ਰਿਹਾ ਡੀਸੀ ਸਾਹਿਬ ਦੇ ਦਿਸ਼ਾ ਨਿਰਦੇਸ਼ ਵੱਲੋਂ ਕਿ ਸ਼ਹਿਰ ਦੇ ਜਿੰਨੇ ਵੀ ਨਾਲੇ ਨੇ ਜਾਂ ਕੋਈ ਵੀ ਗੰਦਗੀ ਦਾ ਪੁਆਇੰਟ, ਉਹਨੂੰ ਕਲੀਅਰ ਕਰਨ ਲਈ। ਉਹਦੇ ਮੱਦੇਨਜ਼ਰ ਹੀ ਅੱਜ ਭੜੌਲੀ ਵਾਰਡ ਨੰਬਰ 46 ਦੇ ਵਿੱਚ ਸਕੂਲ ਦੇ ਬਾਹਰ ਇੱਕ ਨਾਲਾ ਜਾਮ ਸੀ, ਜਿਹੜਾ ਗੋਹੇ ਦੇ ਨਾਲ ਤੇ ਘਰ ਦੇ ਕੂੜੇ ਨਾਲ ਪੂਰਾ ਭਰਿਆ ਹੋਇਆ ਸੀ। ਪਲੱਸ ਪੁਲੀ ਦੇ ਥੱਲੇ ਕਿਸੇ ਨੇ ਪੱਥਰ ਹੀ ਪਾਏ ਹੋਏ ਸੀ। ਅਸੀਂ ਜੇਸੀਬੀ ਲਿਆ ਕੇ ਤੇ ਉਹਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਦਿਨ ਰਾਤ ਕੰਮ ਕਰ ਰਹੇ ਹਾਂ। ਸਾਡੇ ਸੈਨੇਟਰੀ ਇੰਸਪੈਕਟਰ ਦੀਪਕ ਜੀ ਵੀ, ਉਹ ਵੀ ਆਏ ਹੋਏ ਨੇ ਸਾਡੇ ਨਾਲ। ਸਾਡੀ ਪੂਰੀ ਕੋਸ਼ਿਸ਼ ਆ ਵੀ ਅੱਜ ਇਹ ਨਾਲਾ ਚਲਾ ਦਿੱਤਾ ਜਾਏ ਤਾਂ ਜੋ ਸਕੂਲ ਦੇ ਵਿੱਚ ਪਾਣੀ ਜਾਂਦਾ ਉਹ ਜਾਣਾ ਬੰਦ ਹੋ ਜੇ। ਤੇ ਸਾਡੀ ਦਿਨ ਰਾਤ ਇਹ ਕੋਸ਼ਿਸ਼ ਹੈ ਕਿ ਸਾਡੇ ਪੂਰੇ ਜਿੰਨੇ ਵੀ ਵਾਰਡ ਨੇ ਸ਼ਹਿਰ ਦੇ, ਉਹਨੂੰ ਸਾਫ਼ ਰੱਖਿਆ ਜਾਏ। ਪਰ ਮੇਰੀ ਇਹ ਵੀ ਅਪੀਲ ਹੈ ਪਿੰਡ ਵਾਸੀਆਂ ਅੱਗੇ ਵੀ ਆਪਣੇ ਜਿਹੜਾ ਡੰਗਰਾਂ ਦਾ ਗੋਹਾ ਉਹ ਨਾਲੇ 'ਚ ਨਾ ਪਾਉਣ, ਨਾ ਹੀ ਘਰ ਦਾ ਕੂੜਾ ਪਾਉਣ, ਜਿਸ ਨਾਲ ਸਾਨੂੰ ਇਹ ਪ੍ਰੋਬਲਮ ਜ਼ਿਆਦਾ ਆ ਰਹੀ ਹੈ। ਜੇਕਰ ਇਹ ਇਸ ਤੋਂ ਨਹੀਂ ਮੁੜਦੇ, ਅਸੀਂ ਕੱਲ੍ਹ ਤੋਂ ਆਪਣੀ ਚਲਾਨ ਕੱਟਣ ਦੀ ਮੁਹਿੰਮ ਚਲਾ ਕੇ ਇੰਸਪੈਕਟਰ ਸਾਹਿਬ ਨੂੰ ਲੈ ਕੇ ਉਹਨਾਂ ਦੇ ਚਲਾਨ ਵੀ ਕੱਟਾਂਗੇ ਤੇ ਜਿਹੜੀਆਂ ਡੇਅਰੀਆਂ ਦੇ ਗੋਹਾ ਆ ਰਿਹਾ, ਉਹਨਾਂ ਦੇ ਚਲਾਨ ਕੱਟ ਕੇ ਵੀ ਡੇਅਰੀ ਬਾਹਰ ਕਰਨ ਦਾ ਉਹਨਾਂ ਦਾ ਜੋ ਵੀ ਪ੍ਰਾਵਧਾਨ ਹੋਏਗਾ, ਡੀਸੀ ਅੱਗੇ ਰੱਖਿਆ ਜਾਏਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।